ਸਤਿ ਸ਼੍ਰੀ ਅਕਾਲ ਜੀ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਮੈਂ ਬਣਾਵਾਂਗੀ ਮਿਕਸ ਦਾਲ, ਤੇ ਦਾਲ ਜਿਹੜੀ ਹੈਗੀ ਹੈ ਬਹੁਤ ਹੀ ਜ਼ਿਆਦਾ ਵਧੀਆ ਬਣਨੀ ਹੈ। ਤੇ ਰੈਸਿਪੀ ਸਟਾਰਟ ਕਰਦੇ ਹਾਂ। ਉਸ ਤੋਂ ਪਹਿਲਾਂ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਦਿਓ। ਤੇ ਚਲੋ ਫਿਰ ਰੈਸਿਪੀ ਸਟਾਰਟ ਕਰਦੇ ਹਾਂ।
mix daal ਬਣਾਉਣ ਵਾਸਤੇ ਇੱਥੇ ਸਭ ਤੋਂ ਪਹਿਲਾਂ ਅੱਧੀ ਕਟੋਰੀ ਸਾਬਤ ਮੂੰਗੀ ਦੀ ਦਾਲ ਲੈ ਕੇ ਇਸ ਨੂੰ ਮੈਂ ਇੱਕ ਬਾਉਲ ਦੇ ਵਿੱਚ ਪਾ ਲਿੱਤਾ ਹੈ। ਤੇ ਨਾਲ ਹੀ ਇੱਥੇ ਅੱਧੀ ਕਟੋਰੀ ਆਪਾਂ ਚਨੇ ਦੀ ਦਾਲ ਲਵਾਂਗੇ। ਕੁਆਂਟੀਟੀ ਆਪਾਂ ਸੇਮ ਹੀ ਰੱਖਣੀ ਹੈ ਸਾਰੀਆਂ ਦਾਲਾਂ ਦੀ। ਨਾਲ ਹੀ ਇੱਥੇ ਅੱਧੀ ਕਟੋਰੀ ਮੈਂ ਧੋਤੇ ਮਸਰ ਦੀ ਦਾਲ ਲੈ ਲਿੱਤੀ ਹੋਈ ਹੈ। ਤੇ ਇੱਕ ਸਾਈਡ ਤੇ ਮੈਂ ਪਹਿਲਾਂ ਹੀ ਅੱਧੀ ਕਟੋਰੀ ਜਿਹੜੇ rajmah ਹੈਗੇ ਇਹਨਾਂ ਨੂੰ ਭਿਗੋ ਕੇ ਰੱਖ ਦਿੱਤਾ ਹੋਇਆ ਸੀ। ਮੈਂ ਇਹਨਾਂ ਨੂੰ 3-4 ਘੰਟੇ ਪਹਿਲਾਂ ਹੀ ਭਿਗੋ ਕੇ ਰੱਖ ਦਿੱਤਾ ਹੈ। ਤੁਸੀਂ ਇੱਥੇ ਰੈੱਡ ਵਾਲੇ rajmah ਦਾ ਇਸਤੇਮਾਲ ਵੀ ਕਰ ਸਕਦੇ ਹੋ। ਤੇ ਹੁਣ ਆਪਾਂ ਜਿਹੜੀਆਂ ਦਾਲਾਂ ਹੈਗੀਆਂ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਧੋ ਲਵਾਂਗੇ। ਤੇ ਹੁਣ ਕੁੱਕਰ ਦੇ ਵਿੱਚ ਸਭ ਤੋਂ ਪਹਿਲਾਂ 5 ਕੱਪ ਪਾਣੀ ਦੇ ਪਾਵਾਂਗੇ। ਜਿਹੜੇ ਕੌਫੀ ਵਾਲੇ ਵੱਡੇ ਮੱਗ ਹੁੰਦੇ ਨੇ, ਉਹਦੇ ਹਿਸਾਬ ਨਾਲ ਇੱਥੇ ਮੈਂ ਦੇਖੋ 5 ਕੱਪ ਪਾਣੀ ਦੇ ਪਾ ਲਿੱਤੇ ਨੇ। ਤੇ ਹੁਣ ਇੱਥੇ ਜਿਹੜੀਆਂ ਇਹ ਮਿਕਸ ਦਾਲਾਂ ਹੈਗੀਆਂ ਨੇ, ਇਹਨਾਂ ਨੂੰ ਵੀ ਚੰਗੀ ਤਰ੍ਹਾਂ ਧੋ ਕੇ ਕੁੱਕਰ ਦੇ ਵਿੱਚ ਪਾ ਲੈਣਾ। ਇਹ ਦਾਲ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈ। ਤੇ ਦਾਲ ਦੇਖੋ ਮੈਂ ਪਾ ਲਿੱਤੀ ਹੈ। ਤੇ ਹੁਣ rajmah ਵੀ ਜਿਹੜੇ ਹੈਗੇ ਨੇ ਇੱਥੇ ਪਾ ਲਵਾਂਗੇ। ਸਾਰੀਆਂ ਚੀਜ਼ਾਂ ਪਾਉਣ ਤੋਂ ਬਾਅਦ ਆਪਾਂ ਗੈਸ ਦੀ ਫਲੇਮ ਜਿਹੜੀ ਹੈਗੀ ਹੈ ਹਾਈ ਕਰ ਦੇਣੀ ਹੈ। ਤੇ ਹੁਣ ਇਸ ਦੇ ਵਿੱਚ ਮੈਂ ਅੱਧਾ ਚਮਚ ਨਮਕ ਦਾ ਵੀ ਪਾ ਰਹੀ ਹਾਂ। ਬਹੁਤ ਜ਼ਿਆਦਾ ਨਮਕ ਆਪਾਂ ਇੱਥੇ ਨਹੀਂ ਪਾਣਾ, ਸਿਰਫ ਅੱਧਾ ਚਮਚ ਹੀ ਪਾਣਾ ਹੈ। ਤੇ ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾ ਕੇ ਕੁੱਕਰ ਦਾ ਢੱਕਣ ਬੰਦ ਕਰਕੇ ਇੱਕ ਵਿਸਲ ਆਪਾਂ ਹਾਈ ਫਲੇਮ ਤੇ ਦਵਾਵਾਂਗੇ। ਤੇ ਉਸ ਤੋਂ ਬਾਅਦ 8 ਤੋਂ 10 ਮਿੰਟ ਲਈ ਬਿਲਕੁਲ ਲੋ ਫਲੇਮ ਤੇ ਹੀ ਇਸ ਨੂੰ ਪਕਾਉਣਾ ਹੈ। ਤੇ ਹੁਣ ਆਪਾਂ ਖੋਲ ਕੇ ਦੇਖੋ ਹੁਣ ਚੈੱਕ ਕਰਦੇ ਹਾਂ ਤੇ ਦਾਲ ਜਿਹੜੀ ਹੈਗੀ ਉਹ ਚੰਗੀ ਤਰ੍ਹਾਂ ਪੱਕੀ ਹੈ ਜਾਂ ਫਿਰ ਇਹਨੂੰ ਆਪਾਂ ਥੋੜੀ ਦੇਰ ਹੋਰ ਰੱਖੀਏ। ਹੁਣ ਕੁੱਕਰ ਦਾ ਢੱਕਣ ਮੈਂ ਇੱਥੇ ਖੋਲ ਰਹੀ ਹਾਂ। ਇੱਕ ਵਿਸਲ ਆ ਗਈ ਸੀਗੀ ਤੇ ਉਸ ਤੋਂ ਬਾਅਦ ਮੈਂ ਗੈਸ ਦੀ ਫਲੇਮ ਵੀ ਜਿਹੜੀ ਹੈਗੀ ਹੈ ਲੋ ਕਰ ਦਿੱਤੀ ਸੀ। ਤੇ ਦਾਲ ਦੇਖੋ ਜਿਹੜੀ ਹੈਗੀ ਆਪਾਂ ਹਿਲਾ ਕੇ ਚੈੱਕ ਕਰਦੇ ਹਾਂ। ਦੇਖੋ ਜਿਹੜੀ ਦਾਲ ਹੈਗੀ ਉਹ ਚੰਗੀ ਤਰ੍ਹਾਂ ਗਲ ਚੁੱਕੀ ਹੋਈ ਏ, ਪਰ ਹਜੇ ਇਸ ਦਾ ਜਿਹੜਾ ਪਾਣੀ ਹੈਗਾ ਉਹ ਅਲੱਗ ਹੈਗਾ, ਦਾਲ ਜਿਹੜੀ ਅਲੱਗ ਹੈਗੀ ਏ, ਇਹ ਮੇਲ ਨਹੀਂ ਫੜੀ। ਪਰ ਇਸ ਨੂੰ ਆਪਾਂ ਹਜੇ ਨਹੀਂ ਪਕਾਉਣਾ, ਤੜਕਾ ਲਗਾਉਣ ਤੋਂ ਬਾਅਦ ਪਕਾਵਾਂਗੇ। ਦਾਲ ਬਹੁਤ ਵਧੀਆ ਗਲ ਚੁੱਕੀ ਹੈ। ਤੇ ਤੜਕਾ ਲਗਾਉਣ ਵਾਸਤੇ ਇੱਥੇ ਮੈਂ ਇੱਕ ਵੱਡਾ ਪਿਆਜ਼ ਲੈ ਕੇ ਉਸ ਨੂੰ ਬਰੀਕ ਬਰੀਕ ਕੱਟ ਲਿੱਤਾ ਹੈ, ਅਦਰਕ ਕੱਟ ਲਿੱਤੀ ਹੈ ਤੇ 2 ਟਮਾਟਰ ਤੇ 4 ਤੋਂ 5 ਹਰੀਆਂ ਮਿਰਚਾਂ ਦੀ ਆਪਾਂ ਪੇਸਟ ਬਣਾ ਲਵਾਂਗੇ। ਤੇ ਇਹ ਜਿਹੜੀ ਦਾਲ ਹੈਗੀ ਆਪਾਂ ਇਸ ਨੂੰ ਸਰੋਂ ਦੇ ਤੇਲ ਦਾ ਤੜਕਾ ਲਗਾਵਾਂਗੇ। ਬਹੁਤ ਹੀ ਜ਼ਿਆਦਾ ਵਧੀਆ ਇਹ ਦਾਲ ਬਣ ਕੇ ਤਿਆਰ ਹੋਏਗੀ। ਤੇ ਇੱਕ ਕੜਛੀ ਸਰੋਂ ਦੇ ਤੇਲ ਨੂੰ ਮੈਂ ਚੰਗੀ ਤਰ੍ਹਾਂ ਗਰਮ ਕਰਕੇ ਇਸ ਦੇ ਵਿੱਚ 1 ਚਮਚ ਜੀਰਾ ਪਾ ਦਿੱਤਾ ਹੈ। ਤੇ ਜੀਰਾ ਜਿਵੇਂ ਹੀ ਤੜਕ ਗਿਆ ਤੇ ਹੁਣ ਇਸ ਦੇ ਵਿੱਚ ਸਭ ਤੋਂ ਪਹਿਲਾਂ ਪਾਵਾਂਗੀ ਮੈਂ ਅਦਰਕ। ਤੇ ਅਦਰਕ ਨੂੰ ਹੁਣ ਆਪਾਂ ਲਾਈਟ ਬਰਾਊਨ ਹੋਣ ਤੱਕ ਭੁੰਨ ਲੈਣਾ ਹੈ।
ਤੇ ਦੇਖੋ, ਬਹੁਤ ਹੀ ਘੱਟ ਟਾਈਮ ਲੱਗਾ। ਜਿਹੜੀ ਅਦਰਕ ਹੈਗੀ ਇਹ ਲਾਈਟ ਬਰਾਊਨ ਹੋ ਚੁੱਕੀ ਹੋਈ ਏ, ਮਤਲਬ ਕਿ ਇਹ ਚੰਗੀ ਤਰ੍ਹਾਂ ਭੁੰਨੀ ਜਾ ਚੁੱਕੀ ਹੋਈ ਏ। ਤੇ ਹੁਣ ਇਸ ਦੇ ਵਿੱਚ ਪਾ ਲਵਾਂਗੇ ਪਿਆਜ਼, ਜਿਹੜੇ ਕਿ ਪਹਿਲਾਂ ਹੀ ਆਪਾਂ ਬਰੀਕ ਬਰੀਕ ਕੱਟ ਕੇ ਰੱਖੇ ਹੋਏ ਨੇ। ਤੇ ਪਿਆਜ਼ ਨੂੰ ਵੀ ਆਪਾਂ ਉਦੋਂ ਤੱਕ ਭੁੰਨਣਾ ਜਦੋਂ ਤੱਕ ਕਿ ਇਹ ਲਾਈਟ ਬਰਾਊਨ ਨਹੀਂ ਹੋ ਜਾਂਦਾ। ਪਿਆਜ਼ ਬਿਲਕੁਲ ਵੀ ਕੱਚੇ ਨਹੀਂ ਰਹਿਣੇ ਚਾਹੀਦੇ। ਤੇ ਇਸ ਤਰੀਕੇ ਨਾਲ ਲਗਾਤਾਰ ਇਸ ਨੂੰ ਹਿਲਾਉਂਦੇ ਹੋਏ ਆਪਾਂ ਭੁੰਨ ਲੈਣਾ। ਫਲੇਮ ਆਪਾਂ ਇੱਥੇ ਮੀਡੀਅਮ ਹੀ ਰੱਖੀ ਹੋਈ ਏ। ਤੇ ਦੇਖੋ, ਜਿਹੜਾ ਪਿਆਜ਼ ਹੈਗਾ ਲਾਈਟ ਬਰਾਊਨ ਹੋਣਾ ਸ਼ੁਰੂ ਹੋ ਗਿਆ ਤੇ ਹੁਣ ਇਸ ਦੇ ਵਿੱਚ ਟਮਾਟਰ ਤੇ ਹਰੀਆਂ ਮਿਰਚਾਂ ਦੀ ਪੇਸਟ ਪਾ ਲਵਾਂਗੇ। ਤੁਸੀਂ ਵੀ ਇਸੇ ਤਰੀਕੇ ਦੇ ਨਾਲ ਬਣਾਇਓ, ਦਾਲ ਬਹੁਤ ਜ਼ਿਆਦਾ ਸਵਾਦ ਬਣੇਗੀ। ਤੇ ਹੁਣ ਇਸ ਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਲੈਣਾ ਹੈ। 1-1.5 ਮਿੰਟ ਤੱਕ ਤਕਰੀਬਨ ਆਪਾਂ ਇਸ ਨੂੰ ਇਸੇ ਤਰੀਕੇ ਦੇ ਨਾਲ ਹੀ ਭੁੰਨਾਂਗੇ। ਤੇ 1.5 ਕੁ ਮਿੰਟ ਹੋ ਗਿਆ ਹੋਇਆ। ਹੁਣ ਇਸ ਦੇ ਵਿੱਚ ਪਾਵਾਂਗੀ ਮੈਂ ਥੋੜੀ ਜਿਹੀ ਹਲਦੀ, ਮਤਲਬ ਕਿ ਚਮਚ ਦਾ ਚੌਥਾ ਹਿੱਸਾ ਜਿਹੜਾ ਹੈਗਾ ਮੈਂ ਹਲਦੀ ਦਾ ਪਾਇਆ। ਬਹੁਤ ਜ਼ਿਆਦਾ ਹਲਦੀ ਨਹੀਂ ਪਾਣੀ ਇੱਥੇ। ਤੇ ਰੰਗਤ ਦੇ ਲਈ ਇੱਥੇ ਮੈਂ ਪਾਈ ਹੈ ਕਸ਼ਮੀਰੀ ਲਾਲ ਮਿਰਚ। ਮੈਂ ਇੱਥੇ ਅੱਧਾ ਚਮਚ ਕਸ਼ਮੀਰੀ ਲਾਲ ਮਿਰਚ ਪਾਈ ਹੈ ਤੇ ਨਾਲ ਹੀ ਇੱਥੇ ਮੈਂ ਅੱਧਾ ਚਮਚ ਨਮਕ ਦਾ ਵੀ ਪਾ ਰਹੀ ਹਾਂ। ਨਮਕ ਬਹੁਤ ਜ਼ਿਆਦਾ ਨਹੀਂ ਆਪਾਂ ਪਾਣਾ, ਕਿਉਂਕਿ ਜਦੋਂ ਆਪਾਂ ਦਾਲ ਉਬਾਲੀ ਸੀਗੀ ਉਦੋਂ ਦਾਲ ਦੇ ਵਿੱਚ ਵੀ ਨਮਕ ਪਾਇਆ ਹੋਇਆ ਸੀ। ਹੁਣ ਆਪਾਂ ਇਸ ਨੂੰ ਉਦੋਂ ਤੱਕ ਪਕਾਵਾਂਗੇ ਜਦੋਂ ਤੱਕ ਕਿ ਟਮਾਟਰਾਂ ਦਾ ਜਿਹੜਾ ਪਾਣੀ ਹੈਗਾ ਸੁੱਕ ਨਹੀਂ ਜਾਂਦਾ। ਤੇ ਦੇਖੋ, ਇੱਥੇ ਲਗਾਤਾਰ ਹਿਲਾਉਂਦੇ ਹੋਏ ਜਿਹੜਾ ਟਮਾਟਰਾਂ ਦਾ ਪਾਣੀ ਹੈਗਾ ਸੁੱਕ ਚੁੱਕਾ ਹੋਇਆ ਤੇ ਮਸਾਲੇ ਨੇ ਤੇਲ ਛੱਡਣਾ ਵੀ ਸ਼ੁਰੂ ਕਰ ਦਿੱਤਾ ਹੈ। ਤੇ ਹੁਣ ਇਸੇ ਸਟੇਜ ਤੇ ਆਪਾਂ ਪਾਵਾਂਗੇ 1 ਚਮਚ ਗਰਮ ਮਸਾਲਾ ਤੇ 1 ਚਮਚ ਕਸੂਰੀ ਮੇਥੀ। ਇਹਨਾਂ ਦੋਨਾਂ ਚੀਜ਼ਾਂ ਨਾਲ ਫਲੇਵਰ ਬਹੁਤ ਜ਼ਿਆਦਾ ਵਧੀਆ ਆਉਂਦਾ। ਤੇ ਹੁਣ ਇਸ ਨੂੰ ਆਪਾਂ 1 ਮਿੰਟ ਲਈ ਚੰਗੀ ਤਰ੍ਹਾਂ ਹੋਰ ਪਕਾ ਲਵਾਂਗੇ। ਮਸਾਲਾ ਜਿਹੜਾ ਹੈਗਾ ਬਹੁਤ ਵਧੀਆ ਭੁੰਨਿਆ ਗਿਆ ਤੇ ਇਸ ਦੇ ਵਿੱਚੋਂ ਖੁਸ਼ਬੂ ਵੀ ਬਹੁਤ ਜ਼ਿਆਦਾ ਵਧੀਆ ਆ ਰਹੀ ਹੈ। ਤੇ ਹੁਣ ਇਸ ਮਸਾਲੇ ਦੇ ਵਿੱਚ ਆਪਾਂ ਦਾਲ ਪਾ ਦਾਂਗੇ, ਜਿਹੜੀ ਕਿ ਆਪਾਂ ਉਬਾਲ ਕੇ ਰੱਖੀ ਹੋਈ ਹੈ। ਤੇ ਦਾਲ ਸਾਰੀ ਹੀ ਦੇਖੋ ਇੱਥੇ ਮੈਂ ਪਾ ਦਿੱਤੀ ਹੈ ਹੁਣ। ਤੇ 4 ਤੋਂ 5 ਮਿੰਟ ਲਈ ਆਪਾਂ ਲੋ ਫਲੇਮ ਤੇ ਇਸ ਨੂੰ ਰਿੱਝਣ ਦੇਵਾਂਗੇ, ਤਾਂ ਜੋ ਜਿਹੜੀ ਦਾਲ ਤੇ ਪਾਣੀ ਹੈਗੀ ਆਪਸ 'ਚ ਮੇਲ ਫੜ ਲੈਣ ਤੇ ਬਹੁਤ ਵਧੀਆ ਦਾਲ ਰਿੱਝੀ ਜਾਏ। ਤੇ ਤਕਰੀਬਨ ਮੈਨੂੰ ਲੋ ਫਲੇਮ ਤੇ ਪਕਾਉਂਦੇ ਹੋਏ ਇਸ ਨੂੰ 4 ਤੋਂ 5 ਮਿੰਟ ਹੋ ਗਏ ਹੋਏ ਨੇ ਤੇ ਦਾਲ ਦੇਖੋ ਕਿੰਨੀ ਹੀ ਜ਼ਿਆਦਾ ਵਧੀਆ ਬਣੀ ਏ। ਇਹ ਜਿੰਨੀ ਦੇਖਣ 'ਚ ਵਧੀਆ ਲੱਗ ਰਹੀ ਏ, ਇਹ ਖਾਣ ਦੇ ਵਿੱਚ ਵੀ ਓਨੀ ਹੀ ਜ਼ਿਆਦਾ ਸਵਾਦ ਬਣੀ ਏ। ਤੇ ਹੁਣ ਗੈਸ ਦੀ ਫਲੇਮ ਬੰਦ ਕਰਕੇ ਮੈਂ ਪਾ ਰਹੀ ਹਾਂ ਇਸ ਤੇ ਹਰਾ ਧਨੀਆ। ਹਰਾ ਧਨੀਆ ਵੀ ਆਪਾਂ ਫਲੇਵਰ ਦੇ ਲਈ ਪਾਉਂਦੇ ਹਾਂ। ਤੇ ਦਾਲ ਦੇਖੋ, ਬਹੁਤ ਹੀ ਜ਼ਬਰਦਸਤ, ਬਹੁਤ ਹੀ ਟੇਸਟੀ ਤੇ ਹੈਲਦੀ ਦਾਲ ਬਣ ਕੇ ਤਿਆਰ ਹੋ ਚੁੱਕੀ ਹੈ ਤੇ ਹੁਣ ਇਹ ਸਰਵ ਹੋਣ ਲਈ ਰੈਡੀ ਹੈ। ਤੇ ਦੇਖੋ, ਗਰਮਾ ਗਰਮ ਦਾਲ ਬਹੁਤ ਵਧੀਆ ਬਣੀ ਹੈ।